ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਸ਼ੱਕੀ ਥਾਵਾਂ ਦੀ ਕੀਤੀ ਗਈ ਤਲਾਸ਼ੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮਾਣਯੋਗ ਐਸਐਸਪੀ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਐਸਐਚਓ ਜਗਸੀਰ ਸਿੰਘ ਦੀ ਯੋਗ ਅਗਵਾਈ ਵਿੱਚ ਵੱਡੀ ਪੁਲਿਸ ਪਾਰਟੀ ਸਮੇਤ ਸਬ ਤਹਿਸੀਲ ਬਰੀਵਾਲਾ ਦੇ ਦਿਹਾਤੀ ਖੇਤਰਾਂ ਵਿੱਚ ਸ਼ੱਕੀ ਥਾਵਾਂ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਛਾਪੇਮਾਰੀ ਅਤੇ ਤਲਾਸ਼ੀਆਂ ਕੀਤੇ ਜਾਣ ਦੀ ਖਬਰ ਮਿਲੀ ਹੈ। ਇਸ ਸਮੇਂ ਥਾਣਾ ਬਰੀਵਾਲਾ ਦੇ ਐਸਐਚਓ ਜਗਸੀਰ ਸਿੰਘ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਦਿਹਾਤੀ ਖੇਤਰਾਂ ਅਤੇ ਝੁੱਗੀ ਝੌਂਪੜੀ ਵਾਲੀਆਂ ਥਾਵਾਂ ਦੀ ਬਰੀਕੀ ਨਾਲ ਕੀਤੀ ਗਈ ਤਲਾਸ਼ੀ।
ਵੇਖ ਲਓ ਜੀ, ਇਹ ਸਾਡੇ ਜੀ ਮਹਾਰਾਜ। ਆ ਗਿਆ ਜੀ, ਕਰੋ ਚੈੱਕ।
ਉਹਨਾਂ ਦੱਸਿਆ ਕਿ ਨਸ਼ੇ ਦੇ ਸੌਦਾਗਰਾਂ ਨੂੰ ਕਿਸੇ ਵੀ ਕੀਮਤ ਤੇ ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਵੇਗਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਕੁੱਤਾ ਕਿੱਧਰ ਬੰਨਿਆ ਸੀ?
ਆ ਕੀ ਦੀ ਹੈ?
ਆਓ ਵੀ ਆਓ।
ਇਹਦੇ ਕੋਲੇ ਕਾਪੀ
ਉਧਰ ਦੀ ਵੀਰੇ ਗੇਟ ਪਰੇ।
ਕਾਪੀ ਉਹ ਕਿਸੇ ਬੰਦੇ ਕੋਲੇ।
ਇਹ ਬੰਦੇ ਇਹ ਕਾਪੀ ਕਾਪੀ ਮੋਟਰਸਾਈਕਲ ਦੀ।
ਮੋਟਰਸਾਈਕਲ ਦੀ ਕੱਢ ਲੈ।
ਕਿਸ ਬਾਹਰ ਹੀ ਕੱਢ ਦੇਣਾ, ਬਾਹਰ ਹੀ।
ਵੱਡੇ ਸਟੈਂਡ ਤੇ ਲਾ ਦੇ।
ਇਹ ਵੀ ਨਾਥਾਂ ਦਾ ਹੀ ਹੈ, ਮੁੱਲ ਹੀ ਲਿਆ ਸੀ ਇਹ।
ਕੱਢੋ ਕਾਪੀ, ਕੋਈ ਗੱਲ ਨਹੀਂ।
ਵੇਖ ਲੈ ਤੇ ਸਮਾਨ ਕੀ।
ਐਵੇਂ ਤਾਂ ਨਹੀਂ ਪਤਾ, ਮਾੜਾ ਬੰਦੇ ਤਾਂ ਪਹਿਲਾਂ ਡਰਦਾ ਹੈਗਾ, ਪਹਿਲਾਂ ਹੀ ਡਰਦਾ ਹੈ ਸਾਹਿਬ ਜੀ।